ਖਬਰ ਜੁੜੀ ਹੈ ਗੁਰਦਾਸਪੁਰ ਦੇ ਇਲਾਕੇ ਬਟਾਲੇ ਦੇ ਨਾਲ, ਜਿੱਥੇ ਕੁਝ ਲੋਕਾਂ ਦੀ ਜਾਇਦਾਦ ਕੁਰਕ ਕੀਤੀ ਗਈ ਹੈ। ਉਹ ਕਿਹੜੇ ਲੋਕ ਨੇ? ਜਦੋਂ ਕਿ ਜੂਨ ਮਹੀਨਾ ਸੀ, ਇੱਕ ਸ਼ਿਵ ਸੈਨਾ ਆਗੂ ਦੇ ਉੱਤੇ ਨਕਾਬਪੋਸ਼ ਵਿਅਕਤੀਆਂ ਨੇ ਹਮਲਾ ਕੀਤਾ ਸੀ। ਉਸ ਤੋਂ ਬਾਅਦ ਪੁਲਿਸ ਲਗਾਤਾਰ ਭਾਲ ਦੇ ਵਿੱਚ ਵੀ ਸੀ ਤੇ ਹੁਣ ਇਸ ਮਾਮਲੇ ਦੇ ਵਿੱਚ ਜਿਨ੍ਹਾਂ ਦੇ ਖਿਲਾਫ ਪਹਿਲਾਂ ਪਰਚਾ ਦਰਜ ਹੋਇਆ ਸੀ, ਹੁਣ ਉਹਨਾਂ ਦੇ ਜਿਹੜੇ ਮੈਂਬਰ ਸੀ ਹਮਲਾ ਕਰਨ ਵਾਲੇ, ਉਹਨਾਂ ਦਾ ਕਿਹੜੀ ਜਥੇਬੰਦੀ ਨਾਲ ਸੰਬੰਧ ਸੀ, ਇਹ ਸਾਰੇ ਵੇਰਵੇ ਸਾਂਝੇ ਕਰਾਂਗੇ ਜੋ ਜਾਣਕਾਰੀ ਸਾਹਮਣੇ ਨਿਕਲ ਕੇ ਆਈ ਹੈ। ਜਿਹੜੇ ਕਿ ਪੁਲਿਸ ਨੇ ਵੱਡੀ ਕਾਰਵਾਈ ਕੀਤੀ, ਉਸ ਦੇ ਵਿੱਚ ਖਾਲਿਸਤਾਨ ਲਿਬਰੇਸ਼ਨ ਫੋਰਸ ਦੇ ਮੈਂਬਰਾਂ ਦੀਆਂ ਜਾਇਦਾਦ ਨੂੰ ਅਟੈਚ ਕਰਨ ਦਾ ਮਾਮਲਾ ਸਾਹਮਣੇ ਆਇਆ। ਇੱਕ ਘਟਨਾਕ੍ਰਮ ਹੋਇਆ ਜੋ ਕਿ ਪੰਜਾਬ ਪੁਲਿਸ ਨੇ ਹਾਈ ਪ੍ਰੋਫਾਈਲ ਬਟਾਲਾ ਗੋਲੀकांड ਦੇ ਸਬੰਧ ਵਿੱਚ ਪਾਬੰਦੀਸ਼ੁਦਾ ਖਾਲਿਸਤਾਨ ਲਿਬਰੇਸ਼ਨ ਫੋਰਸ ਯਾਨੀ ਕਿ ਕੇ ਐਲ ਐਫ ਦੇ ਮੈਂਬਰਾਂ ਦੀਆਂ ਜਾਇਦਾਦਾਂ ਕੁਰਕ ਕੀਤੀਆਂ ਨੇ। ਇਸ ਦਾ ਪਿਛੋਕੜ ਉਸ ਚੌਵੀ ਜੂਨ ਨੂੰ ਬਟਾਲਾ ਵਿੱਚ ਸ਼ਿਵ ਸੈਨਾ ਆਗੂ ਰਜੀਵ ਮਹਾਜਨ ਤੇ ਉਸਦੇ ਰਿਸ਼ਤੇਦਾਰਾਂ ਤੇ ਹੋਏ ਹਮਲੇ ਨਾਲ ਜੁੜਦਾ ਹੈ। ਗੋਲੀਬਾਰੀ ਬਟਾਲਾ ਦੇ ਨੀਲਮ ਟੀਵੀ ਸੈਂਟਰ ਵਿੱਚ ਹੋਈ, ਜਿੱਥੇ ਮੂੰਹ ਢੱਕੇ ਹੋਏ ਦੋ ਅਣਪਛਾਤੇ ਹਮਲਾਵਰਾਂ ਨੇ ਰਜੀਵ ਮਹਾਜਨ ਤੇ ਗੋਲੀਬਾਰੀ ਕੀਤੀ ਸੀ, ਜਿਸ ਨਾਲ ਉਸ ਦੇ ਚਾਚਾ ਤੇ ਚਚੇਰੇ ਭਰਾ ਨੂੰ ਜ਼ਖਮੀ ਕਰ ਦਿੱਤਾ ਗਿਆ। ਜਾਂਚ ਵਿੱਚ ਕੇ ਐਲ ਐਫ ਦੇ ਮੈਂਬਰਾਂ ਦੀ ਟਰਾਂਸਬਾਰਡਰ ਕਨੈਕਸ਼ਨਾਂ ਨਾਲ ਸ਼ਮੂਲੀਅਤ ਦਾ ਖੁਲਾਸਾ ਹੋਇਆ। ਮੁਕੱਦਮਾ ਸ਼ੁਰੂ ਵਿੱਚ ਆਈ ਪੀ ਸੀ ਦੀਆਂ ਧਾਰਾਵਾਂ ਚਾਰ ਸੌ ਬਵੰਜਾ, ਤਿੰਨ ਸੌ ਸੱਤ, ਚੌਂਤੀ ਤੇ ਅਸਲਾ ਐਕਟ ਦੇ ਤਹਿਤ ਦਰਜ ਕੀਤਾ ਗਿਆ। ਬਾਅਦ ਵਿੱਚ ਯੂਆਪਾ ਦੀਆਂ ਧਾਰਾਵਾਂ ਵੀ ਜੋੜ ਦਿੱਤੀਆਂ ਗਈਆਂ, ਜਿਸ ਵਿੱਚ ਧਾਰਾ ਸੋਲਾਂ, ਸਤਾਰਾਂ, ਅਠਾਰਾਂ, ਅਠਾਰਾਂ ਬੀ ਤੇ ਵੀਹ ਦੇ ਦੋਸ਼ਾਂ ਤਹਿਤ ਵੀ ਇਸ ਜੁਰਮ ਦੇ ਵਿੱਚ ਹੋਰ ਧਾਰਾਵਾਂ ਜੋੜਦਿਆਂ ਹੋਇਆਂ ਵਾਧਾ ਕੀਤਾ ਗਿਆ। Inderjeet Singh Bajwa K L F ਦਾ ਇੱਕ ਮੁੱਖ ਮੈਂਬਰ ਤੇ ਇੱਕ ਉਸ ਦੇ ਨਾਲ ਜਿਹੜਾ ਜਿਸ ਨੂੰ ਪੁਲਿਸ ਦੀ ਨਜ਼ਰ ਵਿੱਚ ਅਪਰਾਧੀ ਮੰਨਿਆ ਗਿਆ, ਦੀ ਪਛਾਣ ਮੁੱਢਲੇ ਸਾਜ਼ਿਸ਼ਕਰਤਾ ਵਜੋਂ ਕੀਤੀ ਗਈ ਸੀ। ਬਾਜਵਾ ਨੇ ਰਣਜੋਤ ਸਿੰਘ ਉਰਫ ਬਾਬਾ, ਜਿਹੜਾ ਕਿ ਕੈਨੇਡਾ ਦੇ ਨਾਲ ਸੰਬੰਧਿਤ ਹੈ, ਉਸਨੇ ਮਿਲ ਕੇ ਹਰਦੀਪ ਸਿੰਘ ਨਿੱਜਰ ਦੀ ਕੈਨੇਡਾ ਵਿੱਚ ਹੋਈ ਜਿਹੜੀ ਕਤਲ ਸੀ ਉਸ ਦਾ ਬਦਲਾ ਲੈਣ ਲਈ ਹਮਲੇ ਦੀ ਸਾਜ਼ਿਸ਼ ਰਚੀ ਸੀ। ਮੁਲਜ਼ਮਾਂ ਕੋਲੋਂ ਇੱਕ ਬੱਤੀ ਬੋਰ ਦਾ ਪਿਸਟਲ, ਮੈਗਜ਼ੀਨ, ਗੋਲਾ ਬਾਰੂਦ ਤੇ ਸੰਚਾਰ ਯੰਤਰ ਬਰਾਮਦ ਕੀਤੇ ਗਏ, ਜਿਸ ਦੇ ਨਾਲ ਹਮਲੇ ਨੂੰ ਅੰਜਾਮ ਦੇਣ ਲਈ ਪੈਸੇ ਦੇ ਲੈਣ ਦੇਣ ਦੇ ਵੀ ਸਬੂਤ ਇਕੱਠੇ ਕੀਤੇ ਗਏ। ਪੁਲਿਸ ਨੇ ਦਾਅਵਾ ਕੀਤਾ ਤਰਨਤਾਰਨ ਦੇ ਪਿੰਡ ਰਾਇਸ਼ੀਆਣਾ ਦੇ ਰੈੱਡ ਲਾਈਨ ਖੇਤਰ ਵਿੱਚ ਸਥਿਤ ਇੱਕ ਬੱਤੀ ਮਰਲੇ ਦਾ ਮਕਾਨ, ਜੋ ਕਿ ਇੰਦਰਜੀਤ ਸਿੰਘ ਤੇ ਉਸਦੇ ਪਿਤਾ ਕੁਲਵੰਤ ਸਿੰਘ ਦਾ ਹੈ, ਉਸ ਨੂੰ ਅੱਤਵਾਦੀ ਗਤੀਵਿਧੀਆਂ ਲਈ ਵਰਤਿਆ ਜਾਂਦਾ ਸੀ ਔਰ ਸੰਪਤੀ ਨੂੰ ਹੁਣ ਯੂਆਪਾ ਵਿਵਸਥਾਵਾਂ ਦੇ ਤਹਿਤ ਅਟੈਚ ਕੀਤਾ ਗਿਆ, ਜਿਸ ਦੇ ਉੱਤੇ ਯੂਆਪਾ ਦਾ ਕਾਨੂੰਨ ਲੱਗਦਾ ਹੈ, ਫਿਰ ਉਸ ਦੇ ਵਿੱਚ ਕਾਨੂੰਨ ਦੇ ਮੁਤਾਬਕ ਜਾਇਦਾਦ ਕੁਰਕ ਕੀਤੀ ਜਾਂਦੀ ਹੈ। ਹਾਲਾਂਕਿ ਹਰਦੀਪ ਸਿੰਘ ਨਿੱਜਰ ਕਤਲਕਾਂਡ ਮਾਮਲੇ ਦੇ ਵਿੱਚ ਕੱਲਾ ਇੱਥੇ ਹੀ ਨਹੀਂ, ਭਾਰਤ ਤੇ ਕੈਨੇਡਾ ਦੇ ਸਬੰਧਾਂ ਉੱਤੇ ਵੀ ਪੂਰੀ ਤਰ੍ਹਾਂ ਜਿਹੜਾ ਅਸਰ ਪਿਆ, ਪ੍ਰਭਾਵ ਪਿਆ ਤੇ ਉਸ ਦੇ ਨਾਲ ਕਿੰਨੇ ਸਬੰਧ ਵਿਗੜੇ ਨੇ ਉਹ ਸਭ ਦੇ ਸਾਹਮਣੇ ਨੇ। ਪਰ ਇਸ ਮਾਮਲੇ ਦੇ ਵਿੱਚ ਹੁਣ ਜਿਨ੍ਹਾਂ ਨੂੰ ਸ਼ਿਵ ਸੈਨਾ ਆਗੂ ਦੇ ਉੱਤੇ ਜਿਸ ਨੇ ਹਮਲਾ ਕੀਤਾ ਔਰ ਦੱਸਿਆ ਗਿਆ ਕਿ ਉਸ ਦਾ ਕਨੈਕਸ਼ਨ ਨਿੱਜਰ ਕਾਂਡ ਦੇ ਨਾਲ ਜੋੜਿਆ ਗਿਆ ਕਿ ਉਸ ਦਾ ਬਦਲਾ ਲੈਣ ਲਈ ਕੀਤੀ ਗਈ ਕਾਰਵਾਈ ਸੀ, ਤਾਂ ਪੁਲਿਸ ਦੀ ਨਜ਼ਰ ਦੇ ਵਿੱਚ ਇਹ ਕਿਹਾ ਗਿਆ, ਸ਼ਬਦ ਵਰਤੇ ਗਏ ਨੇ ਕਿ ਉੱਥੇ ਅੱਤਵਾਦੀ ਗਤੀਵਿਧੀਆਂ ਹੁੰਦੀਆਂ ਸੀ ਜਿਹੜੇ ਮਕਾਨ ਨੂੰ ਅਟੈਚ ਕੀਤਾ ਗਿਆ। ਹਾਲਾਂਕਿ ਕਿਲਾ ਕਵੀ ਸੰਤੋਖ ਸਿੰਘ ਪਿੰਡ ਤਰਨਤਾਰਨ ਦਾ ਸੱਤ ਤੋਂ ਵੱਧ ਮਰਲੇ ਦਾ ਮਕਾਨ ਤੇ ਸੋਲਾਂ ਤੋਂ ਵੱਧ ਮਰਲੇ ਵਾਹੀਯੋਗ ਜ਼ਮੀਨ ਜੋ ਜਸ਼ਨਪ੍ਰੀਤ ਸਿੰਘ ਦੇ ਨਾਂ ਦਰਜ ਹੈ ਨੂੰ ਵੀ ਕੁਰਕ ਕੀਤਾ ਗਿਆ। ਜਸ਼ਨਪ੍ਰੀਤ ਵੀ ਇੱਕ ਕੇ ਐਲ ਐਫ ਦਾ ਆਪਰੇਟਿਵ ਹੈ ਨੇ ਇਹਨਾਂ ਅਹਾਤੇ ਤੋਂ ਹਮਲੇ ਦੀ ਯੋਜਨਾ ਬਣਾਉਣ ਤੇ ਅੰਜਾਮ ਦੇਣ ਦੀ ਜਿਹੜੀ ਆ ਸਾਜ਼ਿਸ਼ ਘੜੀ ਸੀ, ਇਲਜ਼ਾਮ ਨੇ ਉਹਨਾਂ ਉੱਤੇ। ਪੁਲਿਸ ਦੇ ਮੁਤਾਬਕ ਜਾਂਚ ਦੌਰਾਨ ਦਲਬੀਰ ਸਿੰਘ ਉਰਫ ਜੱਸਾ, ਲਖਵਿੰਦਰ ਸਿੰਘ, ਦੇਵ ਸਿੰਘ, ਜਗਦੀਸ਼ ਸਿੰਘ ਤੇ ਅਮਿਤ ਸਮੇਤ ਮੁਲਜ਼ਮਾਂ ਦੇ ਇੱਕ ਵਿਸ਼ਾਲ ਨੈਟਵਰਕ ਦਾ ਪਤਾ ਲੱਗਿਆ। ਇਹ ਆਪਰੇਟਿਵ ਕੈਨੇਡਾ ਵਿੱਚ ਸਬੰਧਾਂ ਵਿਚਾਲੇ ਇੱਕ ਅੰਤਰਰਾਸ਼ਟਰੀ ਸਿੰਡੀਕੇਟ ਦਾ ਹਿੱਸਾ ਸਨ, ਜੋ ਪੰਜਾਬ ਵਿੱਚ ਦਹਿਸ਼ਤੀ ਕਾਰਵਾਈਆਂ ਨੂੰ ਹਵਾ ਦੇ ਰਹੇ ਨੇ। ਇਹ ਪੁਲਿਸ ਦੇ ਮੁਤਾਬਕ ਇਹ ਵੀ ਦੱਸਿਆ ਗਿਆ ਕਿ ਰਣਜੋਤ ਸਿੰਘ ਉਰਫ ਬਾਬਾ ਨੇ ਸੋਸ਼ਲ ਮੀਡੀਆ ਪਲੇਟਫਾਰਮਾਂ ਤੇ ਹਮਲੇ ਦੀ ਜ਼ਿੰਮੇਵਾਰੀ ਵੀ ਲਈ ਸੀ ਤੇ ਅੰਤਰਰਾਸ਼ਟਰੀ ਸਬੰਧਾਂ ਨੂੰ ਹੋਰ ਜਿਹੜਾ ਪ੍ਰਭਾਵ ਪਾਉਣ ਦੀ ਕੋਸ਼ਿਸ਼ ਕੀਤੀ ਗਈ। ਐਸਐਸਪੀ ਬਟਾਲਾ ਨੇ ਕਿਹਾ ਕਿ ਜਾਇਦਾਦਾਂ ਦੀ ਕੁਰਕੀ ਰਾਸ਼ਟਰ ਵਿਰੋਧੀ ਗਤੀਵਿਧੀਆਂ ਵਿੱਚ ਸ਼ਾਮਲ ਵਿਅਕਤੀਆਂ ਤੇ ਸੰਸਥਾਵਾਂ ਨੂੰ ਇੱਕ ਸੰਦੇਸ਼ ਸਖਤ ਦਿੰਦੀ ਹੈ। ਪੰਜਾਬ ਪੁਲਿਸ ਸੂਬੇ ਵਿੱਚ ਦਹਿਸ਼ਤੀ ਨੈਟਵਰਕਾਂ ਨੂੰ ਖਤਮ ਕਰਨ ਤੇ ਸ਼ਾਂਤੀ ਨੂੰ ਯਕੀਨੀ ਬਣਾਉਣ ਲਈ ਵਚਨਬੱਧ ਹੈ। ਇਹ ਗੁਰਦਾਸਪੁਰ ਪੁਲਿਸ ਦਾ, ਖਾਸ ਕਰਕੇ ਬਟਾਲਾ ਨਾਲ ਸੰਬੰਧਿਤ ਪੁਲਿਸ ਅਧਿਕਾਰੀਆਂ ਦਾ ਦਾਅਵਾ ਹੈ ਤੇ ਸਾਡੇ ਸਹਿਯੋਗੀ ਪੱਤਰਕਾਰ ਰੋਹਿਤ ਗੁਪਤਾ ਦੀ ਰਿਪੋਰਟ ਦੇ ਮੁਤਾਬਕ ਇਹ ਜਾਣਕਾਰੀ ਅਸੀਂ ਤੁਹਾਡੇ ਨਾਲ ਸਾਂਝੀ ਕੀਤੀ ਹੈ। ਫਿਲਹਾਲ ਜਦ ਤੱਕ ਨਵਾਂ ਅਪਡੇਟ ਆਉਂਦਾ ਤਦ ਤੱਕ ਤੁਸੀਂ ਬਣੇ ਰਹੋ A B C Punjab ਦੇ ਨਾਲ।